ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਆਏ ਸੀਗੇ ਜੀ ਆਪਾਂ ਮਾਣਕੀ ਭਾਜੀ ਕੋਲ ਬਜੂਹੇ ਤੇ ਸ਼ੌਂਕ ਕੀਤਾ ਕਬੂਤਰਾਂ ਦਾ। ਤੇ ਅੱਜ ਥੋੜ੍ਹੀ ਜਲਦੀ ਆ ਤੇ ਜਦੋਂ ਫ੍ਰੀ ਟਾਈਮ ਹੋਇਆ ਆਪਾਂ ਤੁਹਾਨੂੰ ਜਿਹੜਾ ਸ਼ੌਂਕ ਕਰਾਵਾਂਗੇ ਭਾਜੀ ਦੇ ਕਬੂਤਰਾਂ ਦਾ ਪੂਰਾ ਵਧੀਆ। ਤੇ ਥੋੜ੍ਹਾ ਜਿਹਾ ਤੁਹਾਨੂੰ ਆਪਾਂ ਸ਼ੌਂਕ ਜਿਹੜਾ ਕਰਾ ਦਿੰਦੇ ਆ ਜੀ। ਇਹ ਕੁਝ
ਖੋਲ੍ਹ ਕੇ ਦਿਖਾ ਦੇ।
ਇਹ ਜਿਹੜੀਆਂ ਜੋੜੀਆਂ ਨੇ ਕੁਝ ਭਾਜੀ ਹੁਣਾਂ ਦੀਆਂ, ਠੀਕ ਹੈ ਜੀ। ਇਹਦੇ ਵਿੱਚ ਜਿਹੜੀਆਂ ਜੋੜੀਆਂ ਲਗਾਈਆਂ ਹੋਈਆਂ।
ਇੱਧਰ ਦਿਖਾ ਦਿਓ।
ਇਹ ਲਓ ਜੀ, ਆਹ ਇੱਕ ਸ਼ਾਹ ਨੇ ਪੂਰੇ ਕਾਲੇ ਆ, ਠੀਕ ਹੈ ਜੀ। ਤੇ ਕਰੋ ਸ਼ੌਂਕ ਮੇਰੇ ਵੀਰ। ਇਹ ਲਓ ਜੀ, ਇੱਕ ਜੋੜੀ ਇਹ ਹੈ, ਇਹ ਲਾਲ ਚੀਨੀ ਕਬੂਤਰੀ ਤੇ ਚਿੱਟੀਆਂ ਦਾ ਕਬੂਤਰ।
ਕਬੂਤਰ ਚਿੱਟੀਆਂ ਦਾ ਬਾਈ ਮੋਰ ਵਾਲਾ।
ਬਹੁਤ ਵਧੀਆ, ਇਹ ਬਾਈ ਮੋਰ ਵਾਲਾ ਕਬੂਤਰ ਆ ਬਾਈ।
ਦਿਖਾ ਦਿਓ ਕਾਲੇ।
ਤੇ ਆਹ ਦੇਖੋ ਬਾਈ, ਆਹ ਹੈ ਕਾਲਾ, ਪਿਓਰ ਕਾਲਿਆਂ ਦੀ ਜੋੜੀ ਜਿਹੜੀ ਹੈਗੀ ਆ। ਇਹ ਲਓ ਜੀ, ਜਿੱਥੇ ਵੀ ਜਾਈਦਾ ਬਾਈ ਤੁਹਾਨੂੰ ਸ਼ੌਂਕ ਕਰਾ ਦਈਦਾ। ਤੇ ਅੱਜ ਭਾਜੀ ਕੋਲ ਆਏ ਆ ਤੇ ਮੈਂ ਕਿਹਾ ਸ਼ੌਂਕ ਕਰਾ ਦਿੰਦੇ ਆ। ਤੇ ਆਹ ਇਹਨਾਂ ਨੇ ਇੱਕ ਬੱਚਾ ਕੱਢਿਆ ਹੋਇਆ, ਇੱਕ ਜੋੜੀ ਇਹ ਆ। ਇਹ ਸਾਰੇ ਜਿਹੜੇ ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਆ, ਸਾਰੇ ਹੀ ਲਗਭਗ ਜਿਹੜੇ ਬਾਜ਼ੀਆਂ ਜਿੱਤੇ ਹੋਏ ਆ। ਔਰ ਇੱਕ ਗੱਲ ਹੋਰ ਦੱਸ ਦਈਏ ਬਾਈ ਜੀ, ਇਹ ਜਿਹੜੇ ਤੁਸੀਂ ਕਬੂਤਰ ਦੇਖ ਰਹੇ ਹੋ ਇਸ ਵੇਲੇ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਕੋਈ ਵੀ ਸੇਲ ਨਹੀਂ ਹੈਗਾ। ਇਸ ਕਰਕੇ ਕੋਈ ਵੀ ਮੇਰਾ ਵੀਰ ਭਰਾ ਜਿਹੜਾ ਹੈਗਾ ਆ ਸੇਲ ਵਾਸਤੇ ਜਿਹੜਾ ਉਹ ਫੋਨ ਨਾ ਕਰੇ। ਤੇ ਇੱਧਰ ਅੱਗੇ ਦਿਖਾਉਂਦੇ ਆ ਤੁਹਾਨੂੰ।
ਮੋਟਰਸਾਈਕਲ।
ਆਹ ਲਓ ਜੀ, ਇਹ ਮੋਟਰਸਾਈਕਲ ਜਿੱਤੀ ਆ ਬਾਈ ਕਬੂਤਰੀ। ਖੱਟੀਆਂ ਦੀ ਆ ਨਾ?
ਖੱਟੀਆਂ ਦੀ।
ਖੱਟੀਆਂ ਦੀ ਕਬੂਤਰੀ ਆ ਬਾਈ ਇਹ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਮੋਟਰਸਾਈਕਲ ਜਿੱਤੀ ਆ। ਤੇ ਇਹਦੇ ਨਾਲ ਜਿਹੜਾ ਕਬੂਤਰ ਲਾਇਆ ਆਪਾਂ, ਇਹ ਸ਼ਾਹ ਅੱਖ ਆ, ਕਾਲੀਆਂ ਦਾ ਜਿਹੜਾ ਕਬੂਤਰ ਆ, ਬਹੁਤ ਹੀ ਸ਼ਾਨਦਾਰ। ਆਹ ਲਓ ਜੀ, ਇੱਕ ਆਹ ਹੈਗਾ ਆ ਟੀਰਾ ਲੱਗਦਾ ਹੈ ਨਾ?
ਨਹੀਂ, ਚਿੱਟੀਆਂ ਦਾ।
ਚਿੱਟੀਆਂ ਦਾ ਆ। ਤੇ ਇਹ ਵੀ ਬਾਜੀ ਜਿੱਤਿਆ ਹੋਇਆ ਬਾਈ ਕਬੂਤਰ ਆ ਭਾਜੀ ਹੁਣਾਂ ਦਾ।
ਇਹ ਵੀ ਜਿੱਤਿਆ ਬਾਈ।
ਇਸ ਤੋਂ ਅੱਗੇ ਆ ਜਾਓ ਬਾਈ। ਆਹ ਹੈ ਇੱਕ ਮਖਿਆਲੀ ਕਬੂਤਰੀ ਤੇ ਇੱਕ ਹੈ ਨੀਲਾ ਕਬੂਤਰ, ਇਹਦਾ ਵੀ ਕਰੋ ਸ਼ੌਂਕ। ਇਹ ਮਖਿਆਲੀ ਵੀ ਜਿੱਤੀ ਆ ਨਾ?
ਇਹ ਜਿੱਤੀ ਆ।
ਇਹ ਵੀ ਜਿੱਤੀ ਹੋਈ ਆ ਬਾਈ।
ਵੀ ਜਿੱਤੀ ਆ,
ਦੂਸਰ ਵੀ ਜਿੱਤੀ ਆ ਤੇ ਸਿੰਗਲ ਵੀ ਜਿੱਤੀ ਆ। 14 ਪਰ ਇਹਦੇ ਪੂਛ ਦੇ ਨੇ ਜੀ।
ਕਲੀਆਂ ਦੀ ਜਿੱਤੀ ਆ।
ਤੇ ਆਹ ਇੱਕ ਜੋੜ ਇੱਥੇ ਵੀ ਲੱਗਾ ਹੋਇਆ ਬਾਈ। ਆਹ ਦੇਖੋ ਬਾਈ, ਕੱਲੀ ਕੱਲੀ ਜੋੜੀ ਕੱਲੇ ਕੱਲੇ ਖਾਨੇ ਦੇ ਵਿੱਚ ਕਮਰੇ ਦੇ ਅੰਦਰ ਭਾਜੀ ਹੁਣਾਂ ਨੇ ਲਾਈ ਹੋਈ ਆ, ਠੀਕ ਹੈ ਜੀ। ਇਹ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਬਾਜ਼ੀਆਂ ਜਿੱਤੇ ਹੋਏ ਨੇ ਲਗਭਗ। ਇਹ ਲਓ ਜੀ, ਖੁੱਲ੍ਹੇ ਟਾਈਮ ਦੇ ਵਿੱਚ ਬਾਈ ਪੂਰੀ ਵੀਡੀਓ ਜਰਾ ਭਾਜੀ ਨਾਲ ਗੱਲਬਾਤ ਵੀ ਕਰਾਂਗੇ ਤੇ ਦੱਸਾਂਗੇ। ਅੱਜ ਕੋਈ ਕੰਮ ਹੀ ਆਏ ਸੀ ਇਸ ਸਾਈਡ ਤੇ, ਭਾਜੀ ਨੂੰ ਮਿਲਣ ਆ ਗਏ ਆਪਾਂ, ਠੀਕ ਹੈ ਜੀ। ਤੇ ਆਹ ਦੇਖੋ ਇੱਧਰ।
ਇਹ ਵੀ ਜਿੱਤੀ ਪੱਠੀ।
ਇਹ ਵੀ ਪੱਠੀ ਜਿੱਤੀ ਹੋਈ ਆ।
ਕਲੀਆਂ ਦੀ ਜਿੱਤੀ ਚਾਰ।
ਇਹ ਦੇਖੋ ਬਾਈ, ਇਹ ਮਾਣਕੀ ਬਜੂਹੇ ਭਾਜੀ ਦੇ ਕਬੂਤਰ ਆ, ਫੇਰ ਤੁਹਾਨੂੰ ਦੱਸ ਦਈਏ। ਤੇ ਇਹ ਦੇਖੋ ਜੀ, ਇੱਕ ਜੋੜ ਇਹ ਹੈ ਤੇ ਦੋ ਬੱਚੇ ਜਿਹੜੇ ਹੈਗੇ ਆ ਇਹਨਾਂ ਨੇ ਵੀ ਕੱਢੇ ਹੋਏ ਆ ਜੀ।
ਮੈਂ ਤਾਂ ਕਾਲਿਆਂ ਚੱਕ ਕੇ ਰੱਖਿਆ ਇੱਧਰ, ਮੈਂ ਕਿਹਾ ਦੇ ਠੀਕ।
ਹਾਂ, ਆਹ ਲਓ ਜੀ, ਇੱਕ ਜੋੜਾ ਹੈ।
ਇਹ ਦੂਸਰਾ ਵਾਲੇ ਸਾਰੇ।
ਇਹ ਸ਼ਾਹ ਆਖਿਆ ਹਨਾ।
ਦੂਸਰਾ ਵਾਲੇ।
ਇਹ ਕਿਹੜੀ ਨਸਲ ਆ ਭਾਜੀ?
ਇਹ ਪਿੰਡਰਾਂ ਵਾਲੇ ਜੋੜੇ ਬਾਈ ਉਹਨਾਂ ਤੇ ਜੋੜਾ ਆਇਆ ਸੀਗਾ ਤੇ ਜੋੜੇ।
ਪਿੰਡਰਾਂ ਵਾਲੇ ਆ। ਦੋ ਬੱਚੇ ਇਹਦੇ ਆ ਬਾਈ, ਸੋਹਣੇ ਆ ਬਾਈ। ਆ ਲਓ ਬਾਈ, ਆ ਮੋਟਰਸਾਈਕਲ ਵਾਲੇ ਬਾਜੀ ਤੀਜੀ ਹਰ ਗਈ ਸੀ ਇਹ ਜਿਹੜੀ।
ਇਹ ਆਪਣੀ ਮੋਟਰ ਵਾਲੀ ਬਾਈ ਛੱਡੀ, ਤੀਜੀ ਹਰ ਗਈ ਸੀ। ਉਹ ਬਾਈ ਕਬੂਤਰ ਜੋਧੀ 16 ਵਾਲਾ।
ਸਹੀ ਹੈ, ਸਹੀ ਆ, ਬਹੁਤ ਵਧੀਆ।
ਉਹ ਤੇਰੇ ਮਤਲਬ ਦੇ ਡਾਵੇ,
ਆ ਲਓ ਜੀ, ਆ ਭਾਜੀ ਕਹਿੰਦੇ ਉਡਾਵੇ ਆ ਪੂਰੇ।
ਤੇਰੇ ਮਤਲਬ
ਇਹ ਰਾਜਨ ਵਾਲਿਆਂ ਚੋਂ ਆ?
ਇਹ ਰਾਜਨ ਵਾਲੇ ਸਾਹਮਣੇ ਬਹੁਤ
ਇਹ ਰਾਜਨ ਵਾਲਿਆਂ ਚੋਂ ਆ। ਜੋੜਾ ਹੀ ਪੂਰਾ ਵਧੀਆ ਐਨ ਫਿੱਟ ਬੈਠਾ। ਆ ਇੱਕ ਕਾਲਸਰੇ ਟੈਡੀ ਆ।
ਇਹ ਵੀ ਟੈਡੀ ਵੀ ਦਿਖਾ ਦੇ,
ਲਓ ਬਈ, ਟੈਡੀਆਂ ਦਾ ਜੋੜਾ ਵੀ ਦੇਖ ਲਓ, ਭਾਈ ਉਹਨਾਂ ਨੇ ਟੈਡੀ ਵੀ ਰੱਖੇ ਹੋਏ ਆ।
ਖੋਲ ਕੇ, ਖੋਲ ਕੇ ਦਿਖਾ ਇੱਧਰ, ਇੱਧਰੋਂ ਖੋਲ ਕੇ ਦਿਖੇ ਬਸ ਸਹੀ ਹੈ।
ਇੱਥੋਂ ਠੀਕ ਆ, ਵਧੀਆ ਦਿਖਣ ਡਏ। ਆ ਲਓ ਬਈ।
ਟੈਡੀ ਇਹ ਕਬੂਤਰ ਪਾਕਿਸਤਾਨ ਤੋਂ ਸਿੱਧੀ ਆਈ ਆ।
ਅੱਛਾ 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 ਅੱਛਾ,
ਹਾਂਜੀ, ਆਪਾਂ ਲੈ ਕੇ ਆਏ ਮੁੰਡੇ ਤੋਂ, ਪਾਕਿਸਤਾਨ ਤੋਂ ਮੰਗਵਾਈ ਸੀ ਮੁੰਡੇ ਨੇ ਸਪੈਸ਼ਲ।
ਠੀਕ ਆ, ਸਹੀ ਆ, ਬਹੁਤ ਸੋਹਣਾ ਜੋੜਾ ਜੀ।
ਆਹ ਗੱਡੀ ਵਾਲੇ ਦਾ ਮਾਂ ਪਿਆ ਆਲਟੋ ਜਿੱਤੀ ਇਹਨੇ
ਐ ਲਓ ਬਈ, ਜਿਹੜੇ ਕਿੱਥੋਂ ਅਲਟੋ ਜਿੱਤੀ ਸੀ ਇਹਨਾਂ ਨੇ?
ਮਾਝੇ ਚੋਂ, ਖੈਰੇ ਪਿੰਡ ਤੋਂ, ਖਾਰੇ ਪਿੰਡ ਤੋਂ।
ਇਹ ਖੈਰੇ ਪਿੰਡ ਤੋਂ ਜਿਹੜੀ ਅਲਟੋ ਜਿੱਤੀ ਸੀ, ਇਹ ਉਸ ਕਬੂਤਰ ਦੇ ਮਾਂ ਪਿਓ ਆ ਬਾਈ। 4 ਦਿਨ ਉੱਡਿਆ ਸੀ ਬੱਚਾ?
ਨਹੀਂ, ਤੀਸਰਾ 5 ਦਿਨ ਵਾਲੇ ਦਾ ਆਪ ਹੀ ਬੈਠਾ ਵੀ ਤੁਹਾਨੂੰ
ਤੀਸਰ, ਠੀਕ ਆ, ਤੀਸਰ ਦੇ ਵਿੱਚ ਜਿੱਤਿਆ ਸੀ ਅਲਟੋ ਜੀ। ਸਹੀ ਆ।
ਇੱਧਰ ਆਹ ਜਿੱਤਿਆ ਸੀ। ਇਹਦਾ ਪੱਠਾ ਜਿੱਤਿਆ ਐਤਕੀ 5 ਦਿਨ ਉੱਡਿਆ ਜਿਹੜਾ ਇਹ ਵੀ
ਐ ਲਓ ਬਈ, ਕਰੋ ਸ਼ੌਂਕ।
ਇਹਦਾ ਪੱਠਾ ਸੀ 5 ਦਿਨ ਜਿਹੜਾ ਖਰਲਾਂ ਕਲੀਆਂ ਤੇ।
5 ਦਿਨ ਉੱਡਿਆ ਇਸ ਜੋੜੇ ਦਾ ਬੱਚਾ ਜੀ, ਖਰਲਾ ਕਲੀਆਂ ਤੇ।
ਪਹਿਲਾਂ ਉੱਥੇ ਜਿੱਤੇ ਚੌਂਕੀ ਮਾਨ, 4 ਦਿਨ ਉੱਥੇ ਉੱਡੇ।
4 ਦਿਨ ਚੌਂਕੀ ਮਾਨ ਵੀ ਉੱਡਿਆ ਸੀ।
ਇਹ 14 ਦਿਨਾਂ ਚੋਂ 9 ਦਿਨ ਉੱਡ ਗਿਆ
ਠੀਕ ਆ, ਠੀਕ ਆ ਭਾਜੀ,
ਤੇ 5 ਦਿਨ ਘਰੇ ਰੈਸਟ ਦਿੱਤੀ, ਉਹਦੇ ਫੇਰ ਛੱਡਤਾ, ਫੇਰ 5 ਦਿਨ ਉੱਡੇ, 4 ਦਿਨ ਪਹਿਲਾਂ ਉੱਡੇ।
ਠੀਕ ਹੈ ਜੀ, ਸਹੀ ਹੈ। ਦੇਖ ਲਓ ਬਾਈ, ਜਿਹੜੀਆਂ ਨਸਲਾਂ ਨੇ ਉਹ ਕੰਮ ਕਰਦੀਆਂ ਨੇ। ਤੇ ਬਾਕੀ ਇਹ ਆ ਵੀ ਸਾਡੇ ਇੱਥੇ ਬਹੁਤੇ ਦਿਨ ਜ਼ਿਆਦਾ ਉਹ ਦਿਨ ਹੋ ਜਾਣ ਤੇ ਵੈਸੇ ਬਾਜੀ ਕਹਿੰਦੇ ਯਾਰ ਵੰਡ ਲਓ, ਬਹੁਤ ਦਿਨ ਹੋ ਗਿਆ ਹੁਣ। ਤੇ ਨਹੀਂ ਤੇ ਜੇ ਜਿੰਨੇ ਦਿਨ ਚਾਹੇ ਆਪਾਂ ਵੀ ਉਡਾ ਸਕਦੇ ਹਾਂ। ਬਹੁਤ ਚੰਗੇ ਚੰਗੇ ਖਿਡਾਰੀ ਨੇ ਆਪਣੇ ਇੱਥੇ। ਤੇ ਆਹ ਲਓ ਜੀ, ਆਹ ਵੀ ਕਰੋ ਸ਼ੌਂਕ। ਆਹ ਲਓ ਇੱਕ ਜੋੜ ਬਾਈ ਆਹ ਬੈਠਾ ਭਾਜੀ ਹੁਣਾਂ ਦਾ।
ਇਹ ਵੀ ਫੁੱਲ ਡਾਵੇ ਆ।
ਸ਼ੌਂਕ ਕਰ ਰਹੇ ਹੋ ਭਾਜੀ ਮਾਣਕੀ ਬਜੂਹੇ ਭਾਜੀ ਦੇ ਤੁਸੀਂ ਕਬੂਤਰਾਂ ਦਾ।
ਇਹ ਡਾਵੇ ਹੁਣ ਦੇਣੇ ਮੁੰਡੇ ਆਪਣੇ ਯਾਰ ਦੋਸਤ ਉਹਨਾਂ ਨੂੰ ਦੇਣੇ ਆ, ਤਾਂ ਲਾਏ ਜੁੜੇ ਡਾਵੇ ਡਾਵੇ
ਠੀਕ ਆ, ਠੀਕ ਆ। ਅੜਾਵੇ ਜ਼ਿਆਦਾ ਆ ਇਹ ਬਾਈ, ਕਿਉਂਕਿ ਭਾਜੀ ਹੁਣਾਂ ਦਾ ਤਜਰਬਾ ਬੜਾ ਹੋ ਚੁੱਕਾ ਬਾਈ। ਅੜਾਵਿਆਂ ਦੀ ਜੋੜੀਆਂ ਅਲੱਗ ਲੱਗਦੀਆਂ ਨੇ ਤੇ ਜਿਹੜੇ ਦੂਸਰੇ ਆ ਉਹਨਾਂ ਦੀਆਂ ਜੋੜੀਆਂ ਜਿਹੜੀਆਂ ਅਲੱਗ ਲੱਗਦੀਆਂ ਨੇ। ਮਾਣਕੀ ਭਾਜੀ, ਇੱਕ ਚੀਜ਼ ਮਾੜੀ ਆਪਾਂ ਗੱਲ ਕਰਦੇ ਆ, ਜਿਹੜਾ ਉਡਾਵਾ ਕਬੂਤਰ ਆ ਇਹਦੀ ਤਿੜਕ ਦਾ ਕਾਰਨ ਰਹਿੰਦਾ ਆ ਨਾ ਥੋੜਾ, ਹਨਾ, ਤਿੜਕ ਸਕਦਾ ਜਿਹੜਾ ਉਡਾਵਾ ਕਬੂਤਰ ਆ।
ਪੂਰਾ ਪੂਰਾ ਝਟਕਾ ਜਾਂਦਾ, ਝਟਕ ਸਕਦਾ।
ਤੇ ਤੁਸੀਂ ਜ਼ਿਆਦਾ ਬਾਜ਼ੀਆਂ ਉਹੀ ਛੱਡਦੇ ਹੋ ਜਿਹੜੇ ਘੱਟ ਉੱਡਦੇ ਆ।
ਹਾਂ, ਘੱਟ ਆਉਂਦਾ।
ਆਹ ਕਾਲੇ ਚੀਨੇ ਕਿਹੜੇ ਚੋਂ?
ਇਹ ਘਰ ਦਾ ਪੱਠਾ ਜੀ ਆਹ।
ਇਹ ਟੈਡੀਆਂ ਦਾ?
ਇਹ ਕਬੂਤਰੀ ਟੈਡੀਆਂ ਚੋਂ।
ਹਾਂ।
ਉਹ ਮਲਵਈ ਆ ਕਬੂਤਰ।
ਉਹ ਮਲਵਈ ਆ।
ਹਾਂਜੀ, ਇਹ ਵੀ ਹੁਣ ਲਾਇਆ ਜੋੜਾ।
ਇਹ ਹੁਣ ਰਿਜ਼ਲਟ ਲਾਓਗੇ ਇਹਦਾ ਵੀ ਕੀ ਆਉਂਦਾ?
ਇਹਦਾ ਰਿਜ਼ਲਟ ਕੱਢਣ ਲੱਗੇ ਆ ਵੀ।
ਤੱਤ ਕੱਢਣਗੇ ਹੁਣ ਬਾਈ, ਸਹੀ ਹੈ।
ਕੀ ਰਿਜ਼ਲਟ?
ਨਹੀਂ ਨਹੀਂ, ਕੱਢਣਾ ਚਾਹੀਦਾ, ਕੱਢਣਾ ਚਾਹੀਦਾ। ਜੇਕਰ ਰੱਖਿਆ ਤੇ ਇੰਨਾ ਕੁ ਤੇ ਹੁੰਦਾ ਹੀ ਆ ਸ਼ੌਂਕ, ਫਿਰ ਕਰਨਾ ਹੀ ਪੈਂਦਾ ਹੈਗਾ ਆ। ਬਹੁਤ ਵਧੀਆ ਭਾਜੀ।
ਦੇਖੋ ਲਾ।
ਆ ਲਓ ਬਾਈ, ਆ ਇੱਕ ਲਾਲ ਚੀਨਾ ਬੈਠਾ ਇਹਦੇ ਵਿੱਚ। ਇਹ ਕਿਹੜਿਆਂ ਚੋਂ ਆ ਭਾਜੀ?
ਇਹ ਪੱਠਾ ਘਰ ਦੇ।
ਘਰ ਦਾ ਹੀ ਆ ਵੀ ਪੱਠਾ ਹੈ। ਬਹੁਤ ਸੋਹਣਾ ਸ਼ੌਂਕ ਆ। ਐ ਮਿੱਤਰੋ, ਤੁਸੀਂ ਸ਼ੌਂਕ ਕੀਤਾ, ਫੇਰ ਦੱਸ ਦਈਏ ਤੁਹਾਨੂੰ ਮਾਣਕੀ ਭਾਜੀ ਦੇ ਕਬੂਤਰਾਂ ਦਾ, ਠੀਕ ਆ ਜੀ। ਤੇ ਕੋਸ਼ਿਸ਼ ਹੁੰਦੀ ਆ ਵੀ ਜਿੱਥੇ ਤੱਕ ਵੀ ਜਾਈਏ, ਥੋੜਾ ਬਹੁਤ ਸ਼ੌਂਕ ਤੁਹਾਨੂੰ ਜ਼ਰੂਰ ਕਰਾ ਦਈਏ, ਠੀਕ ਆ ਜੀ। ਤੇ ਭਾਜੀ, ਬਾਕੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਬਹੁਤ ਵਧੀਆ ਤੁਹਾਡਾ ਸ਼ੌਂਕ ਆ, ਠੀਕ ਆ ਜੀ। ਕਿਉਂਕਿ ਚੰਗੇ ਖਿਡਾਰੀ ਜਿਹੜੇ ਹੈਗੇ ਆ, ਉਹ ਚੰਗੀ ਸੋਚ ਰੱਖਦੇ ਆ ਤੇ ਚੰਗੇ ਗੁਣ ਦਿੰਦੇ ਆ। ਉਹ ਸਾਰੇ ਗੁਣ ਭਾਜੀ ਤੁਹਾਡੇ ਵਿੱਚ ਹੈਗੇ ਆ। ਪਰਮਾਤਮਾ ਰੱਖੇ ਤੁਹਾਨੂੰ, ਹਮੇਸ਼ਾ ਹੀ ਖੁਸ਼ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ, ਠੀਕ ਆ ਜੀ। ਤੇ ਬਾਕੀ ਭਾਜੀ, ਇੱਕ ਵਾਰ ਆਪਾਂ ਫ੍ਰੀ ਟਾਈਮ ਦੇ ਵਿੱਚ ਆਵਾਂਗੇ, ਆਪਾਂ ਪੂਰੀ ਵੀਡੀਓ ਫਿਰ ਕਰਾਂਗੇ, ਠੀਕ ਆ ਜੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।